ਪਟਾਕਾ ਪਟੂਕਾ ਮਾਰੋ ਕਹਿੰਦਾ। ਫਸ ਗਿਆ, ਫਸ ਗਿਆ, ਫਸ ਗਿਆ, ਫਸ ਗਿਆ, ਫਸ ਗਿਆ, ਫਸ ਗਿਆ, ਫਸ ਗਿਆ। ਓਹੋ ਹੋ। ਅਖਬਾਰ ਵਾਸਤੇ ਉਹ ਨਹੀਂ, ਉਹਦਾ ਦੂਰੋਂ ਐਸਾ ਖਲੋ ਜਾਓ, ਫੋਟੋ ਖਿੱਚ ਲਈ ਇੱਕ।
ਬੂਟਾ ਵਾ ਤੇ।
ਉਹ ਕਿਦਾਂ?
ਵਧੀਆ। ਉਹ ਤੇਰਾ ਉਹ ਲਾਟ ਬੱਲੇ ਉਹ ਤੇਰਾ ਆਪਣਾ।
ਅੱਗੇ ਤਾਂ ਪੈਰਾਂ ਨਾਲ ਹੁੰਦਾ ਸੀ, ਕੁੜੀ ਬਾਹਰ।
ਨਹੀਂ, ਹੁਣ ਜ਼ਖਮੀ ਹੋ ਗਿਆ ਨਾ, ਜ਼ੋਰ ਵੀ ਹੋ ਗਿਆ ਦਾ। ਔਰ ਸੱਟ ਲਾ ਕਰੋ।
ਉਹ ਤੈਨੂੰ ਬੜਾ ਚੱਲ ਜਾਂਦਾ ਤੇ ਕਮਾਦੋਂ ਤੇ ਗਾਂ ਨਹਿਰੇ ਚੜ ਜਾਣਾ।
ਰੱਸਾ ਜਿੱਦਾਂ ਬਹੁਤ ਟਾਈਟ ਹੋ ਗਿਆ।
ਲਾਉਂਦਾ ਨੇ ਭੈਣ ਦਾ ਖਾਂਦਾ ਠੀਕ ਲਾ ਦੇ।
ਮੈਂ ਉਹ ਯਾਰ ਆਪਣਾ ਬੂਹਾ ਖੋਲ ਖਲੋਤਾ ਆ ਪ- ਪਲੰਬਰ, ਹੁਣ ਤਾਂ ਬੂਹਾ।
ਸਹੀ ਗੱਲ।
ਪਤਾ ਨਹੀਂ ਨਹਿਰ 'ਚ ਡਿੱਗੀਆਂ ਕਿ ਚੌਦੀ ਚੱਕਦੀਆਂ ਉੱਥੋਂ।
ਕਿੰਨੀਆਂ ਨੇ?
ਦੋ।
ਤੇ ਕੀ ਕੋ- ਕੋਈ ਪਿੰਡ ਵਾਸੀਆਂ ਨੇ ਮਦਦ ਕੀਤੀ ਹੈ ਜੰਗਲੀ ਜੂ?
ਆ ਪਿੰਡ ਵਾਸੀਆਂ ਪਾ ਕੇ ਇੱਕ ਬਾਹਰ ਕੱਢਤੀਆਂ ਨੇ।
ਹੂੰ।
ਜੰਗਲੀ ਜਾਨਵਰ ਸ਼ਿਕਾਰ ਨਹੀਂ ਕਰਨਾ ਚਾਹੀਦਾ, ਇਹਨਾਂ ਨੂੰ ਜੰਗਲ 'ਚ ਮੁੜ ਕੇ ਛੱਡ ਦੇਣਾ ਚਾਹੀਦਾ।
ਮੌਕੇ ਤੇ ਆਈ ਹੈ ਟੀਮ ਉਹਨਾਂ ਦੀ?
ਆਹੋ, ਆਏ ਕੋਈ ਆ ਬੰਦੇ ਉਹਨਾਂ ਦੇ ਨੇ।
ਇਹ ਮਸਲਾ ਕਿਤੇ ਚੁਗਦੀਆਂ ਚੱਕਦੀਆਂ ਨਹਿਰ ਦੇ ਵਿੱਚ ਡਿੱਗੀਆਂ ਨੇ ਤੇ ਨਹਿਰ ਦੋਵੇਂ ਪਾਸੇ ਤੋਂ ਪੱਕੀ ਆ, ਉਹਨਾਂ ਕੋ ਵਿਚਾਰੀਆਂ ਕੋ ਨਿਕਲਿਆ ਨਹੀਂ ਗਿਆ ਤੇ ਇਹ ਕੁਝ ਬੰਦਿਆਂ ਨੇ ਵੇਖੀਆਂ ਨੇ ਵੀ ਇੱਥੇ ਡਿੱਗੀਆਂ ਨੇ। ਜਦੋਂ ਉਹਨੇ ਦੱਸਿਆ ਤੇ ਸਾਡੇ ਪਿੰਡ ਦੇ ਵੀ ਲੋਕ ਕਾਫੀ ਜਿਹੜੇ ਗੁਰਸਿੱਖ ਆਏ ਨੇ ਤੇ ਕੁਝ ਵਿਭਾਗ ਦੇ ਬੰਦੇ ਵੀ ਆਏ ਆ ਤੇ ਇਹਨਾਂ ਯਤਨ ਕਰਕੇ ਤੇ ਬਾਹਰ ਕੱਢੀਆਂ ਨੇ। ਤੇ ਮੇਰਾ ਮੈਸੇਜ ਆ ਸਾਰਿਆਂ ਨੂੰ ਵੀ ਜਿੰਨੇ ਜੰਗਲੀ ਜੀਵ ਆ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ, ਕਿਉਂਕਿ ਆਜ਼ਾਦ ਫਿਰਨੇ ਚਾਹੀਦੇ ਨੇ। ਇਹ ਸਾਡੀ ਇੱਕ ਵਿਰਾਸਤ ਆ ਤੇ ਇਹਨਾਂ ਦੀ ਰਾਖੀ ਕਰਨਾ, ਇਹਨਾਂ ਦੀ ਸੰਭਾਲ ਕਰਨਾ ਸਾਡਾ ਫਰਜ਼ ਬਣਦਾ ਵਾ।
ਇਹ ਲੱਗਦਾ ਕਿ ਨਹਿਰੀ ਵਿਭਾਗ ਦੀ ਵੀ ਨਲਾਇਕੀ ਹੈ ਕਿ ਕੋਈ ਗਊ ਘਾਟ ਨਹੀਂ ਬਣਾਇਆ, ਜਾਂ ਅਗਰ ਜੇ ਗਊ ਘਾਟ ਬਣਿਆ ਹੈ ਤੇ ਜਿਹੜੀਆਂ ਕੋਈ ਵੀ ਜਾਨਵਰ ਵਿੱਚ ਡਿੱਗ ਪੈਂਦਾ ਤਾਂ ਉਹ ਬਾਹਰ ਨਿਕਲ ਸਕਦਾ ਹੈ।
ਇਹ ਤਾਂ ਵੈਸੇ ਚਾਹੀਦਾ ਸੀ, ਜਿਵੇਂ ਹੁਣ ਨਹਿਰ ਦੇ ਉੱਤੇ ਮੋਘੇ ਵੀ ਲੱਗੇ ਨੇ ਤੇ ਬੰਦੇ ਪਾਣੀ ਲਾਉਣ ਉਤਰਦੇ ਆ ਤੇ ਉਹਨਾਂ ਨੂੰ ਉਤਰਨ ਵਿੱਚ ਵੀ ਤੰਗੀ ਆਉਂਦੀ ਆ।
ਹੂੰ।
ਕੋਈ ਘਾਟ ਘੂਟ ਬਣੀ ਹੁੰਦੀ ਤੇ ਇਹ ਵਿਚਾਰੀਆਂ ਕਿਤੇ ਖੁਰ ਖਰ ਅੜਾ ਕੇ ਤੇ ਬਾਹਰ ਨਿਕਲ ਵੀ ਸਕਦੀਆਂ ਸੀ। ਤੇ ਇਹ ਥੋੜ੍ਹਾ ਜਿਹਾ ਕੰਮ ਨਹਿਰ ਦਾ ਗਲਤ ਹੋਇਆ, ਜਿਹਦੇ ਕਰਕੇ ਇਹ ਡਿੱਗਦੀਆਂ ਨੇ। ਜਿਹੜਾ ਵੀ ਚੀਜ਼ ਡਿੱਗਦੀ ਆ, ਕੋਈ ਡੰਗਰ ਡਿੱਗ ਪਿਆ ਤੇ ਉਹਦੇ ਕੋਲ ਬਾਹਰ ਨਿਕਲਿਆ ਨਹੀਂ ਜਾਂਦਾ।
ਜਿਹੜੀ ਜੰਗਲੀ ਜੀਵ ਵਿਭਾਗ ਦੀ ਟੀਮ ਆਈ ਹੈ, ਉਹਨਾਂ ਕੋਲ ਕਿੰਨੀਆਂ ਦਾ ਰੈਸਕਿਊ ਕੀਤਾ ਤੇ ਕਿੰਨੀਆਂ 'ਚ ਬਾਕੀ ਨੇ?
ਇਹ ਇੱਕ ਅਜੇ ਬਾਹਰ ਕੱਢੀ ਆ ਤੇ ਇੱਕ ਕੱਢਣ ਲੱਗੇ ਨੇ, ਇੱਕ ਅਜੇ ਪਾਣੀ ਦੇ ਵਿੱਚ ਹੀ ਆ।
ਮਾਮਲਾ ਇਹ ਪਿੱਛੋਂ ਆਏ ਆ ਕਿਤੇ ਤੇ ਡਿੱਗ ਪਿਆ ਨਹਿਰ ਦੇ ਵਿੱਚ, ਉਹਦੇ ਦੋ ਦੇ ਨਾਲ ਕੱਢ ਦਿੱਤੇ ਇਹਦੇ, ਇੱਕ ਇਹ ਵਿੱਚ ਹੀ ਆ, ਦੋ ਵਾਰ ਕੱਢਿਆ ਫੇਰ ਵਿੱਚ ਜਾ ਪਿਆ ਤੇ ਕਾਫੀ ਹਾਲਤ ਵਿੱਚ ਜ਼ਖਮੀ ਬਹੁਤ ਹੋਇਆ ਵਾ ਇਹ ਤੇ ਮਹਿਕਮੇ ਨੂੰ ਚਾਹੀਦਾ ਵੀ ਇਹਦਾ ਇਲਾਜ ਕਰਾਉਣਾ, ਇਦਾਂ ਤੇ ਛੱਡਣ ਦਾ ਕੋਈ ਫਾਇਦਾ ਨਹੀਂ ਇਹਨੂੰ।
ਕਾਫੀ ਜ਼ਖਮੀ ਹਾਲਤ 'ਚ। ਫਿਲਹਾਲ ਵੈਸੇ ਇਸ ਤਰ੍ਹਾਂ ਛੱਡਣ ਦੀ ਕੋਸ਼ਿਸ਼ ਕਰ ਰਹੇ ਆ।
ਛੱਡਣ ਦੀ ਕੋਸ਼ਿਸ਼ ਕਰੇ ਪਰ ਫਾਇਦਾ ਨਹੀਂ ਇਹਦਾ ਕੋਈ, ਇਹ ਤੇ ਜ਼ਖਮੀ ਹੋਇਆ, ਇਹਨੇ ਮਰ ਜਾਣਾ। ਇਹਦਾ ਇਲਾਜ ਹੋਣਾ ਚਾਹੀਦਾ ਜੀ।
ਜਿਹੜਾ ਇਹਦਾ ਸਿੰਗ ਵਗੈਰਾ ਟੁੱਟਾ, ਹੁਣੇ ਟੁੱਟਾ?
ਸਿੰਘ ਹਾਂ ਹੁਣੇ ਟੁੱਟਿਆ, ਕੱਢ ਦਿਆ, ਕੱਢਿਆ ਦੋ ਵਾਰ ਕੱਢਿਆ ਵਾ, ਉਹਨੇ ਛਾਲ ਮਾਰਤੀ ਫੇਰ ਵਿੱਚ ਹੀ। ਤੇ ਇਹਦਾ ਚਾਹੀਦਾ ਇਲਾਜ ਕਰਾਉਣਾ, ਫੇਰ ਹੀ ਫਾਇਦਾ ਕੱਢਣ ਦਾ। ਮਿਹਨਤ ਬੜੀ ਕੀਤੀ ਉਹਨਾਂ ਮਹਿਕਮੇ ਵਾਲਿਆਂ ਵੀ, ਪਿੰਡ ਵਾਲਿਆਂ ਨੇ ਸਾਥ ਦਿੱਤਾ ਬੜਾ, ਪਰ ਉਹ ਫੇਰ ਜਾ ਪਿਆ ਵਿੱਚ ਹੀ।
ਗੱਡੀ ਆ ਗਈ ਜਾ।
ਤੋ ਜਿਹੜੇ ਦੋ ਜਿਹੜੇ ਉਹ ਨਾ ਛੱਡਤੇ ਆ।
ਉਹ ਛੱਡ ਦੇ, ਉਹ ਸੁਰੱਖਿਅਤ ਆ, ਉਹ ਚਲੇ ਗਏ ਆਪਾਂ।
ਲਖਵੀਰ ਸਿੰਘ।
ਇਹ ਸਰ, ਇਹ ਜਿਹੜਾ ਅੱਜ ਰੈਸਕਿਊ ਕਰ ਰਹੇ ਆ, ਕਿਹੜੇ ਜਾਨਵਰ ਕਿਹੜੇ ਨੇ?
ਸਾਂਬਰ ਸਾਂਬਰ।
ਕਿੰਨੇ ਨੇ ਟੋਟਲ ਜਿਹੜੇ ਹੁਣ?
ਤਿੰਨ ਤਿੰਨ ਹੀ ਹੈ।
ਤੇ ਕਿੰਨੇ ਦਾ ਰੈਸਕਿਊ ਕੀਤਾ ਹੁਣ ਤੱਕ?
ਦੋ ਦਾ ਹੋ ਗਿਆ, ਇੱਕ ਦਾ ਰਹਿ ਗਿਆ।
ਇਹ ਕਾਫੀ ਜ਼ਖਮੀ ਹਾਲਤ 'ਚ ਆ, ਫਿਰ ਇਹਦਾ ਕੋਈ ਟ੍ਰੀਟਮੈਂਟ ਵਗੈਰਾ ਕਰਾਇਆ ਜਾਏਗਾ?
ਇਹ ਹੁਣ ਆਉਣ ਡਈ ਗੱਡੀ, ਉੱਥੇ ਲੈ ਕੇ ਜਾਣਗੇ ਗੁਰਦਾਸਪੁਰ।
ਆ ਰਹੇ ਆ ਦੂਜੇ ਤੇ ਹੁਣ ਤੱਕ ਦੋ ਜਿਹੜੇ ਉਹ ਕਿੱਥੇ ਛੱਡੇ ਨੇ ਜੀ?
ਹਾਂ, ਆ ਰਹੀ ਗੱਡੀ ਆ ਰਹੀ। ਉਹ ਫਿਰ ਜੰਗਲ ਛੱਡਦੇ ਆ।
ਕਿਸ
ਇਹ ਇਹਨਾਂ ਨੂੰ ਸਾਂਭਰ ਕਹਿ ਦਿੰਦੇ ਆ ਜੀ, ਡੀਅਰ ਫੈਮਿਲੀ ਚ ਆਉਂਦੇ ਆ।
ਜੀ।
ਤੇ ਤਿੰਨ ਡਿੱਗੇ ਸੀਗੇ ਇਹੀ ਨਹਿਰ 'ਚ ਤੇ ਦੋ ਰਾਏ ਪੁੱਲ ਜਿਹੜਾ ਪੁਲ ਆ ਉੱਥੇ ਰੈਸਕਿਊ ਕੀਤੀ। ਉਹ ਬਿਲਕੁਲ ਸਹੀ ਹਾਲਤ ਵਿੱਚ ਸੀ, ਉਹਨਾਂ ਨੂੰ ਸੁਰੱਖਿਅਤ ਥਾਂ ਤੇ ਰਿਲੀਜ਼ ਕਰਤਾ ਵਾ। ਇੱਕ ਜਾਨਵਰ ਹੈ ਥੋੜਾ ਜ਼ਖਮੀ ਹੈ, ਇਹਦਾ ਟ੍ਰੀਟਮੈਂਟ ਕਰਾ ਕੇ ਇਹਨੂੰ ਆਪਣੀ ਅਬਜ਼ਰਵੇਸ਼ਨ ਦੇ ਵਿੱਚ ਰੱਖਾਂਗੇ, ਫਿਰ ਇਹਨੂੰ ਜਿੱਦਾਂ ਉੱਚ ਅਧਿਕਾਰੀ ਕਹਿਣਗੇ ਉਸ ਹਿਸਾਬ ਨਾਲ ਅਸੀਂ।
ਜੋ ਲੋਕ ਜੰਗਲੀ ਜਾਨਵਰਾਂ ਦਾ ਸ਼ਿਕਾਰ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ ਜੀ, ਇਹ ਬੇਜ਼ੁਬਾਨ ਜਾਨਵਰ ਆ, ਨਾ ਹੀ ਕਿਸੇ ਨੂੰ ਕੁਛ ਕਹਿੰਦੇ ਆ ਤੇ ਆਪ ਡਰਦੇ ਆ। ਜਦੋਂ ਲ- ਜ਼ਿਆਦਾ ਲੋਕੀ ਇਕੱਠੇ ਹੋ ਜਾਂਦੇ, ਇਹਨਾਂ ਦੇ ਦਿਲ ਦੀ ਧੜਕਣ ਵਧਣ ਲੱਗ ਪੈਂਦੀ ਹੈ। ਇਸ ਕਰਕੇ ਇਹੀ ਗੁਜ਼ਾਰਿਸ਼ ਹੈ ਕਿ ਮਤਲਬ ਇਹਨਾਂ ਤੋਂ ਗੁਰੇਜ਼।